ਮਿੱਤਰੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ majhuke bloodline ਦਾ ਬੜਾ ਸੋਹਣਾ ਘੋੜਾ ਦਿਖਾ ਰਹੇ ਹਾਂ, ਨੀਲਾ, ਇੱਕ ਰੰਗਾ ਨੀਲਾ ਘੋੜਾ ਮਿੱਤਰੋ ਇਹ, ਜਿੱਥੋਂ majhuke bloodline ਦੀ ਸਟਾਰਟਿੰਗ ਹੋਈ ਆ, ਜਿੱਥੋਂ ਜ਼ਿਕਰ ਹੋਣ ਲੱਗਿਆ ਗਾ ਇਸ ਲਾਈਨ ਦਾ। ਜਿਹੜਾ ਪੁਰਾਣਾ ਵੱਡਾ ਘੋੜਾ ਹੁੰਦਾ ਸੀ ਨੀਲਾ, ਉਸ ਨੀਲੇ ਘੋੜੇ ਦਾ ਪੋਤਾ ਮਿੱਤਰੋ ਇਹ, ਤੇ ਅਲਾਦੀਨ ਘੋੜੇ ਦਾ ਬੱਚਾ ਗਾ। ਹੁਣ ਮੈਂ ਤੁਹਾਨੂੰ ਅਲਾਦੀਨ ਬਾਰੇ ਦੱਸਦਾ ਵੀ ਸਭ ਤੋਂ ਪਹਿਲਾਂ ਉਹ ਅਲਾਦੀਨ ਘੋੜਾ ਰਾਏਕੋਟ ਹੁੰਦਾ ਸੀ ਬਾਈ ਜੱਗੇ ਦੇ ਕੋਲੇ। ਉਸ ਤੋਂ ਬਾਅਦ ਦੋ ਤਿੰਨ ਥਾਵਾਂ ਤੇ ਘੋੜਾ ਵਿਕ ਕੇ ਅੱਗੇ ਚਲਿਆ ਗਿਆ ਤੇ ਬਾਅਦ ਦੇ ਵਿੱਚ ਉਹ ਘੋੜਾ ਪੂਰਾ ਹੋ ਗਿਆ ਸੀ, ਚੜ੍ਹਾਈ ਕਰ ਗਿਆ ਸੀ। ਸੋ ਉਸ ਅਲਾਦੀਨ ਘੋੜੇ ਦਾ ਬੱਚਾ ਮਿੱਤਰੋ ਇਹ, ਉਮਰ ਇਹਦੀ ਲਗਭਗ 8 ਕੁ ਸਾਲ ਆ ਤੇ ਕੱਦ 63 ਇੰਚ ਆ। ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ ਯਾਰ, ਸ਼ੋਅ ਕਿੰਨਾ ਕਰਦਾ ਘੋੜਾ ਆਪਦੇ ਆਪ ਨੂੰ, ਨਖਰਾ ਕਰੰਟ ਕਰੰਟ ਬਹੁਤ ਜ਼ਿਆਦੇ ਆ ਤੇ ਪੈਰਾਂ ਕੰਨੀ ਨਿਗਾਹ ਮਾਰ ਲਓ, ਮਜ਼ਬੂਤ ਬੜਾ ਗਾ ਘੋੜਾ, ਵਾਲ ਭੌਰੀਆਂ ਦਾ ਬਿਲਕੁਲ ਕਲੀਅਰ ਆ, ਸਾਫ਼ ਆ ਤੇ ਨਖਰਾ ਨਿਗਾਹ ਮਾਰ ਲਓ, ਸ਼ੋਅ ਬੜਾ ਕਰਦਾ। ਸੋ ਇਹਦੇ ਵਿੱਚ ਕਰੈਕਟਰ ਬਹੁਤ ਜ਼ਿਆਦਾ ਚੰਗੇ ਆ ਘੋੜੇ ਦੇ ਵਿੱਚ, ਵਧੀਆ ਸਮਿਆ ਵਿਆ ਪਲਿਆ ਵਿਆ ਘੋੜਾ ਗਾ। ਤੇ ਬਾਈ ਹੋਰਾਂ ਨੇ ਇਹ ਤੋਂ ਕੋਈ ਬਹੁਤੀ ਬਰੀਡਿੰਗ ਨਹੀਂ ਕਰਾਈ, ਜ਼ਿਆਦਾਤਰ ਸ਼ੌਂਕ ਨਾਲ ਚੜ੍ਹਨ ਚੁੜਨ ਵਾਸਤੇ ਹੀ ਰੱਖਿਆ ਸੀਗਾ, ਸਵਾਰੀ ਕਰਦੇ ਸੀ ਇਹਦੇ ਤੇ। ਤੇ ਨਿਗਾਹ ਮਾਰ ਲਓ ਯਾਰ, ਜਿਹੜੀ ਇਹਦੀ ਮਾਂ ਗੀ ਉਹ ਵੀ ਇੱਕ ਰੰਗੀ ਕਾਲੀ ਘੋੜੀ ਆ। ਖੜਨੀ ਕਰਨੀ ਚੈੱਕ ਕਰੋ ਤੁਸੀਂ ਘੋੜੇ ਦੀ, ਗਰਦਨ ਬਰੀਕ ਬੜੀ ਆ, ਲੰਮੀ ਗਰਦਨ ਆ, ਮੂੰਹ ਵੀ ਪਤਲਾ, ਕੰਨ ਬਹੁਤ ਜ਼ਿਆਦਾ ਛੋਟਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਸਵਾਰੀ ਦੇ ਹੱਕ ਵਾਸਤੇ ਤੇ ਜਾਂ ਬਰੀਡਿੰਗ ਕਰਾਉਣ ਨੂੰ ਮੱਝੂਕੇ ਲਾਈਨ ਦਾ ਘੋੜਾ ਖਰੀਦਣਾ ਚਾਹੁੰਦਾ ਤਾਂ ਗੌਰ ਕਰ ਲਿਓ। ਤੇ ਪਿੰਡ ਆ ਜਿਹੜਾ ਇਹਨਾਂ ਦਾ ਵੀਰ ਹੋਣਾਂ ਦਾ, ਬਾਈ ਅਮਨਦੀਪ ਦੇ ਕੋਲੇ ਆ ਇਹ ਘੋੜਾ, ਤਾਜਪੁਰ ਪਿੰਡ ਆ ਇਹਨਾਂ ਦਾ, ਲੁਧਿਆਣੇ ਏਰੀਏ ਦਾ ਪਿੰਡ ਆ, ਰਾਏਕੋਟ ਤੋਂ ਤਕਰੀਬਨ 7 ਕਿਲੋਮੀਟਰ ਦੂਰ। ਤਾਜਪੁਰ ਪਿੰਡ ਜਾ ਕੇ ਤੁਸੀਂ ਇਹ ਘੋੜਾ ਦੇਖ ਕੇ ਖਰੀਦ ਸਕਦੇ ਹੋ। ਨੰਬਰ ਆ ਜਿਹੜਾ ਆਪਾਂ ਉਹ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ ਬਾਈ ਅਮਨਦੀਪ ਦਾ, 99153 15091। ਸੋ ਬਾਕੀ ਆਪਾਂ ਨੂੰ ਪਤਾ ਗਾ ਵੀ majhuke bloodline ਆ ਜਿਹੜੀ ਤੋਰੇ ਵਾਸਤੇ ਸਵਾਰੀ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗੀ ਮੰਨੀ ਗਈ ਆ, ਇੱਕ ਨੰਬਰ ਲਾਈਨ ਗਿਣੀ ਜਾਂਦੀ ਆ ਇਹ ਸਵਾਰੀ ਦੇ ਹੱਕ ਨੂੰ, ਕਿਉਂਕਿ ਇਸ ਬਲੱਡ ਲਾਈਨ ਦੇ ਜਿਹੜੇ ਘੋੜੇ ਤੇ ਘੋੜੀਆਂ ਨੇ ਉਹ ਅੱਕਦੇ ਥੱਕਦੇ ਨਹੀਂ, ਜਿੰਨੀ ਮਰਜ਼ੀ ਬੰਦਾ ਦੂਰ ਲੈ ਜੇ, ਬੰਦਾ ਤੋਰਨ ਵਾਲਾ ਹੋਣਾ ਚਾਹੀਦਾ ਤੇ ਰੂਹ ਨਾਲ ਤੁਰਦੇ ਆ ਘੋੜੇ। ਤੇ ਨਖਰਾ ਨੁਖਰਾ ਕਰੰਟ ਤਾਂ ਤੁਸੀਂ ਦੇਖ ਹੀ ਲਿਆ ਘੋੜੇ ਦੇ ਵਿੱਚ।
ਤੇ ਬਾਕੀ ਜੇ ਕੋਈ ਚਾਹਵਾਨ ਸੱਜਣ ਜਿੰਨਾ ਟਾਈਮ ਵੀਰ ਹੋਣਾ ਕੋਲੇ ਇਹ ਘੋੜਾ ਸੇਲ ਨਹੀਂ ਹੁੰਦਾ, ਤਾਂ ਤੁਸੀਂ ਇਸ ਘੋੜੇ ਦੀ ਸਟੱਡ ਸਰਵਿਸ ਵੀ ਲੈ ਸਕਦੇ ਹੋ। ਤੇ ਨੰਬਰ ਤੁਸੀਂ ਨੋਟ ਕਰ ਲਓ, ਇੱਕ ਵਾਰੀ ਮੈਂ ਤੁਹਾਨੂੰ ਫੇਰ ਦੱਸ ਦਿੰਨਾ, 99153 15091। ਆ ਤੁਸੀਂ ਦੇਖ ਸਕਦੇ ਹੋ, ਬਾਡੀ ਬੂਡੀ ਖੁੱਲੀ ਆ ਘੋੜੇ ਦੀ, ਇੱਕ ਰੰਗਾ ਨੀਲਾ ਘੋੜਾ ਮਿੱਤਰੋ। ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਕਰੀਬਨ 8 ਕੁ ਸਾਲ ਆ। ਤੇ ਬਾਈ ਹੋਰਾਂ ਨੇ ਆ ਦੇਖੋ ਸ਼ੌਂਕ ਨਾਲ ਸਵਾਰੀ ਵਾਸਤੇ ਹੀ ਰੱਖਿਆ ਹੋਇਆ। ਸੋਹਣਾ ਘੋੜਾ ਗਾ, ਬਰੀਡਿੰਗ ਵਾਸਤੇ ਵੀ ਚੰਗਾ ਰਹੂ ਕਿਉਂਕਿ ਖਾਨਦਾਨ ਬੜਾ ਚੰਗਾ। ਆਪਾਂ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਵੀ ਘੋੜੇ ਦੇ ਵਿੱਚ ਘਾਟ ਕੋਈ ਨਹੀਂ ਹੈਗੀ, ਸਾਰੇ ਪਾਸਿਆਂ ਤੋਂ ਪੂਰਾ ਗਾ। ਸੋ ਕਾਲ ਕਰ ਲਿਓ ਬਾਈ ਅਮਨਦੀਪ ਨੂੰ ਤੇ ਪਿੰਡ ਤਾਜਪੁਰ ਆ ਕੇ ਤੁਸੀਂ ਘੋੜਾ ਦੇਖ ਕੇ ਖਰੀਦ ਸਕਦੇ ਹੋ। ਘੋੜੇ ਦੇ ਵਿੱਚ ਅਗਰੈਸ਼ਨ ਬਹੁਤ ਜ਼ਿਆਦਾ ਆ, ਪਿੱਠ ਪੁੜੇ ਦਾ ਵੀ ਚੰਗਾ ਗਾ। ਨੰਬਰ ਨੋਟ ਕਰ ਲਓ ਮਿੱਤਰੋ। ਤੇ ਆ ਚਾਲ ਚੂਲ ਕੰਨੀ ਤੁਸੀਂ ਸਵਾਰੀ ਕੰਨੀ ਨਿਗਾਹ ਮਾਰ ਲਓ। ਵੀਰ ਹੋਣਾ ਨੇ ਸ਼ੌਂਕ ਨਾਲ ਹੀ ਰੱਖਿਆ ਵਾ ਸਵਾਰੀ ਵਾਸਤੇ ਤੇ ਸਟੱਡ ਸਰਵਿਸ ਵੀ ਤੁਸੀਂ ਇਹਦੀ ਲੈ ਸਕਦੇ ਹੋ ਜਿੰਨਾ ਚਿਰ ਬਾਈ ਹੋਣਾ ਦੇ ਕੋਲੇ ਆ ਇਹ ਘੋੜਾ। ਨੰਬਰ ਸਕਰੀਨ ਤੇ ਆਪਾਂ ਡਿਸਪਲੇ ਕਰਤਾ ਬਾਈ ਅਮਨਦੀਪ ਦਾ।